ਇਹ ਮਿੱਤਰੋ ਸਿਆਲ ਆ ਗਏ, ਬਹੁਤ ਵੀਰ ਸੋਚਦੇ ਹੋਣਗੇ ਵੀ ਬਟੇਰ ਖਾਣਾ ਤੇ ਬਟੇਰ ਕਿੱਥੋਂ ਮਿਲੂਗਾ। ਤਾਂ ਤੁਹਾਡੇ ਵਾਸਤੇ ਮਿੱਤਰੋ ਅੱਜ ਦੀ ਵੀਡੀਓ ਲਾਹੇਵੰਦ ਹੋਣ ਵਾਲੀ ਆ। ਆਪਾਂ ਬਿੰਦਰ ਦੇ ਫਾਰਮ ਦੇ ਵਿੱਚ ਵੀਡੀਓ ਬਣਾ ਰਹੇ ਹਾਂ। ਟੌਪ ਕੁਆਲਿਟੀ ਦਾ ਬਟੇਰ ਆ, ਇਧਰਲੇ ਪਾਸੇ ਚੈੱਕ ਕਰੋ ਤੇ ਬਹੁਤ ਸਸਤੇ ਰੇਟ ਦੇ ਵਿੱਚ ਦਵਾ ਦਾਂਗੇ। ਬਿੰਦਰ, ਕਹਿ ਦੱਸ ਰੇਟ ਰੂਟ ਕੀ ਆ ਬਈ ਇਹਦਾ?
ਬਾਈ 40 ਰੁਪਏ ਰੇਟ ਆ, ਜੇ 100 ਲਊ ਕੋਈ 5 ਫ੍ਰੀ ਆ ਇਹਦੇ ਨਾਲ।
100 ਲਓਗੇ ਤਾਂ 5 ਫ੍ਰੀ ਮਿਲ ਜਾਣਗੇ ਤੇ 40 ਰੁਪਏ ਰੇਟ ਆ। ਇਧਰਲੇ ਪਾਸੇ ਦੇਖੋ ਮਿੱਤਰੋ, ਕੁਆਲਿਟੀ ਇੱਕ ਵਾਰੀ ਚੱਕ ਕੇ ਚੈੱਕ ਕਰਾ ਦਿੰਦੇ ਆਪਾਂ।
ਕੁਆਲਿਟੀ ਨਹੀਂ ਬਾਈ, ਪਤਾ ਕੀ ਗੱਲ ਆ, ਸਹੀ 10 ਦਿਨਾਂ ਬਾਅਦ ਇਹ ਆਂਡੇ ਦੇਣ ਲੱਗ ਜਾਊਗਾ।
ਹਾਂਜੀ। ਠੀਕ ਹੈ।
ਆਂਡਾ ਇਹਦਾ ਮੰਨ ਕੇ ਚੱਲੋ ਇੱਕ ਕੁਦਰਤੀ ਤੌਰ ਤੇ ਇਹੋ ਜਿਹਾ ਆਂਡਾ ਵੀ ਇਹਦੇ ਉੱਤੇ ਨੂਨ ਪਾਉਣ ਦੀ ਲੋੜ ਨਹੀਂ।
ਠੀਕ ਹੈ।
ਨੰਬਰ 2 ਤੇ ਕਿਸੇ ਨੌਜਵਾਨ ਵੀਰਾਂ 'ਚ ਅੱਜ ਕੱਲ੍ਹ ਪ੍ਰੋਬਲਮ ਆ ਰਹੀ ਹੈ, ਟੈਸਟੋਸਟੇਰੋਨ ਲੈਵਲ ਦੀ ਕਮੀ ਹੈ ਨਾ, ਤਾਂ ਇਹ ਬਟੇਰ ਦਾ ਮੀਟ ਖਾਓ, ਆਂਡੇ ਖਾਓ, ਟੈਸਟੋਸਟੇਰੋਨ ਲੈਵਲ ਆ ਜਿਹੜਾ ਪੂਰਾ ਇੱਕ ਨੰਬਰ ਰਹੋਗੇ, ਤੰਦਰੁਸਤ ਸਵਸਥ ਰਹੋਗੇ ਜਮਾ ਬਾਈ।
ਹਾਂਜੀ। ਠੀਕ ਹੈ। ਠੀਕ ਹੈ।
ਬਾਕੀ ਆ ਬਾਈ ਨਾਲ ਗੱਲ ਕਰ ਲਓ।
ਤੇ ਮੋਬਾਈਲ ਮੂਲ ਨੰਬਰ ਕਿੰਨਾ ਆਪਣਾ?
ਮੋਬਾਈਲ ਨੰਬਰ ਹੈਗਾ 78892 ਵੀਰੇ 63759।
ਹਾਂਜੀ, 78892 63759 ਇਹ ਮੋਬਾਈਲ ਨੰਬਰ ਆ, ਚੱਕ ਕੇ ਲਾ ਲਿਓ ਮਿੱਤਰੋ। ਤੇ ਰੇਟ ਕਿੰਨਾ ਇਹਦਾ? 40 ਰੁਪਏ।
40 ਰੁਪਏ ਰੇਟ ਆ ਬਾਈ, ਤੂੰ ਆਇਆ ਠੀਕ ਆ ਵੀਡੀਓ ਬਣਾਉਣਾ, 100 ਨਾਲ 5 ਫ੍ਰੀ ਆ।
ਠੀਕ ਹੈ, ਠੀਕ ਹੈ। 100 ਨਾਲ 5 ਫ੍ਰੀ ਮਿਲ ਜਾਣਗੇ। ਇੱਧਰਲੇ ਪਾਸੇ ਮਿੱਤਰੋ ਚੈੱਕ ਕਰ ਸਕਦੇ ਹੋ, ਬਟੇਰ ਹੀ ਬਟੇਰ ਫਿਰਦਾ ਵੀਰ ਕੋਲ। ਮੌਕਾ ਸਾਂਭ ਲਓ, ਇਹ ਨਾ ਹੋਵੇ ਜਦੋਂ ਤੁਸੀਂ ਫੋਨ ਲਾਓ ਉਦੋਂ ਨੂੰ ਸਾਰੇ ਸੇਲ ਹੋ ਜਾਣ। ਚੱਕ ਕੇ ਨੰਬਰ ਲਾ ਲਓ ਸਕਰੀਨ ਤੋਂ।